ਦਸਵਾਂ, ਸਰਬਜੀਤ ਸੰਗਰੂਰਵੀ ਦੀ ਕਹਾਣੀ ਟਾਇਮ ਪਾਸ। ਸਰਜੀਤ ਨੂੰ ਯਾਦ ਆਇਆ ਕਿ ਜਦੋਂ ਉਹ ਲੁਧਿਆਣੇ ਸਰਵਿਸ ਕਰਦਾ ਸੀ ਤਾਂ ਉੱਥੇ ਵੀ ਉਸ ਨੂੰ ਜਿਉਂਦੀ ਜਾਗਦੀ ਕਹਾਣੀ ਬਬਲੀ ਮਿਲੀ, ਜਿਸ ਨੂੰ ਉਹ ਦਿਲੋਂ ਚਾਹੁੰਦਾ ਸੀ। ਪਰ ਸੱਚਾਈ ਜਾਣ ਕੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਜਦ ਉਸ ਨੂੰ ਕੁਝ ਪਤਾ ਲੱਗਿਆ। ਜਿਸ ਨੂੰ ਉਹ ਆਪਣੀ ਮਹਿਬੂਬਾ, ਮੁਹੱਬਤ ਦੀ ਦੇਵੀ ਸਮਝਦਾ ਸੀ, ਉਹ ਤਾਂ ਸ਼ਾਦੀਸ਼ੁਦਾ ਦੋ ਬੱਚਿਆਂ ਦੀ ਮਾਂ ਨਿਕਲੀ। ਉਹ ਆਪਣੀ ਆਜ਼ਾਦ ਜ਼ਿੰਦਗੀ ਮਾਣਨ ਲਈ ਆਪਣਾ ਘਰ, ਪਤੀ, ਬੱਚੇ ਛੱਡ ਚੁੱਕੀ ਸੀ ਤੇ ਕੁਆਰੀ ਕੁੜੀ ਬਣ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਹੀ ਸੀ। ਕਿਸੇ ਨੂੰ ਇਸ ਦੀ ਪਿਛਲੀ ਜ਼ਿੰਦਗੀ ਬਾਰੇ ਪਤਾ ਨਹੀਂ ਸੀ। ਉਹ ਤਾਂ ਬਬਲੀ ਬਾਰੇ ਸਾਰੀ ਕਹਾਣੀ ਫੈਕਟਰੀ ਦੇ ਮੈਨੇਜਰ ਦੀਪਕ ਤੋਂ ਪਤਾ ਲੱਗੀ। ਜਦ ਸਰਜੀਤ ਨੇ ਦੀਪਕ ਨਾਲ ਆਪਣੇ ਦਿਲ ਦੀ ਗੱਲ ਕੀਤੀ ਤਾਂ ਦੀਪਕ ਨੇ ਕਿਹਾ ਕਿ ਮੈਂ ਸਭ ਕੁਝ ਜਾਣਦਿਆਂ ਹੋਇਆਂ ਤੇਰੀ ਜ਼ਿੰਦਗੀ ਖਰਾਬ ਨਹੀਂ ਕਰ ਸਕਦਾ। ਤੂੰ ਉਸ ਨਾਲ ਬੇਸ਼ੱਕ ਟਾਇਮ ਪਾਸ ਕਰਨ ਬਾਰੇ ਸੋਚ, ਪਰ ਜੀਵਨ ਸਾਥਣ ਨਹੀਂ, ਕਿਉਂਕਿ ਮੈਂ ਇਸ ਬਾਰੇ ਸਭ ਜਾਣਦਾ ਹਾਂ। ਇਹ ਪੈਸੇ ਲਈ ਯਾਰ ਕੀ। ਤੂੰ ਬੇਸ਼ੱਕ ਉਸ ਨਾਲ ਟਾਇਮ ਪਾਸ ਕਰਨ ਬਾਰੇ ਸੋਚ, ਪਰ ਜੀਵਨ ਸਾਥਣ ਨਹੀਂ, ਕਿਉਂਕਿ।